थी में नहीं नहीं तो बहुत तेज तूफान था किसी के आदमी नहीं एकदम अचानक ही गिर गया ਰਦਾਸਪੁਰ ਦੇ ਹਰਦੋਛੰਨੀ ਰੋਡ 'ਤੇ ਚੱਲ ਰਹੇ ਦੁਬਈ ਕਰਾਫਟ ਮੇਲੇ ਵਿੱਚ ਇੱਕਦਮ ਚੱਲੀ ਤੇਜ਼ ਹਵਾ ਕਾਰਨ ਮੇਲੇ ਵਿੱਚ ਬਣਾਇਆ ਗਿਆ ਨਕਲੀ ਬਰਜ ਖਲੀਫਾ ਟਾਵਰ ਡਿੱਗ ਗਿਆ। 29 ਸਾਲਾ ਨੌਜਵਾਨ ਰਵਿੰਦਰ ਕੁਮਾਰ ਦੀ ਟਾਵਰ ਹੇਠਾਂ ਆਉਣ ਨਾਲ ਮੌਤ ਹੋ ਗਈ ਅਤੇ ਇੱਕ ਨੌਜਵਾਨ ਜ਼ਖਮੀ ਹੋ ਗਿਆ। ਟਾਵਰ ਦਾ ਮਾਡਲ ਡਿੱਗਣ ਦੇ ਨਾਲ ਪੂਰੇ ਮੇਲੇ ਦੇ ਵਿੱਚ ਹਫੜਾ ਦਫੜੀ ਮੱਚ ਗਈ ਅਤੇ ਮੇਲੇ ਨੂੰ ਬੰਦ ਕਰਵਾ ਦਿੱਤਾ ਗਿਆ। ਫਿਲਹਾਲ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਅਤੇ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜ ਦਿੱਤਾ ਹੈ। ਮ੍ਰਿਤਕ ਦੇ ਦੋਸਤ ਗगन ਸ਼ਰਮਾ ਨੇ ਦੱਸਿਆ ਕਿ ਉਹ ਮੇਲਾ ਵੇਖਣ ਦੇ ਲਈ ਕਲੀਚਪੁਰ ਪਿੰਡ ਤੋਂ ਆਏ ਸਨ ਅਚਾਨਕ ਤੇਜ਼ ਹਵਾਵਾਂ ਚੱਲਣ ਦੇ ਨਾਲ ਬੁਰਜ ਖਲੀਫਾ ਟਾਵਰ ਡਿੱਗ ਗਿਆ। ਇੱਕਦਮ ਚੱਲੀ ਤੇਜ਼ ਹਵਾ ਕਾਰਨ ਉਹਨਾਂ ਨੇ ਦੌੜਨ ਦੀ ਕੋਸ਼ਿਸ਼ ਤਾਂ ਕੀਤੀ ਪਰ ਉਦੋਂ ਤੱਕ ਟਾਵਰ ਡਿੱਗ ਚੁੱਕਾ ਸੀ ਤੇ ਉਸ ਦਾ ਦੋਸਤ ਟਾਵਰ ਦੀ ਚਪੇਟ ਵਿੱਚ ਆ ਚੁੱਕਿਆ ਸੀ। ਸਕਾਰ ਨੂੰ ਉਸ ਦਾ ਸਾਥੀ ਪਿੰਡ ਕਲੀਚਪੁਰ ਦਾ ਰਹਿਣ ਵਾਲਾ ਰਵਿੰਦਰ ਕੁਮਾਰ ਨਾਮਕ ਨੌਜਵਾਨ ਉਸ ਦੇ ਹੇਠਾਂ ਦਬ ਗਿਆ ਜਿਸ ਨੂੰ ਬੜੀ ਮੁਸ਼ਕਲ ਨਾਲ ਬਾਹਰ ਕੱਢਿਆ ਤੇ ਹਸਪਤਾਲ ਪਹੁੰਚਾਇਆ ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਉਧਰ ਮੌਕੇ ਤੇ ਖੜੇ ਇੱਕ ਮਜ਼ਦੂਰ ਨੇ ਦੱਸਿਆ ਕਿ ਹਵਾ ਚੱਲਣ ਦੇ ਕਾਰਨ ਟਾਵਰ ਡਿੱਗ ਗਿਆ ਜਿਸ ਨਾਲ ਮੇਲੇ ਦੇ ਵਿੱਚ ਹਫੜਾ ਦਫੜੀ ਮੱਚ ਗਈ। ਉਧਰ ਮੌਕੇ ਤੇ ਪਹੁੰਚੇ ਐਸਐਚਓ ਸਦਰ ਅਮਨਦੀਪ ਸਿੰਘ ਨੇ ਦੱਸਿਆ ਕਿ ਟਾਵਰ ਡਿੱਗਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋਈ ਹੈ ਤੇ ਇੱਕ ਜ਼ਖਮੀ ਹੋਇਆ ਹੈ। ਜ਼ਖਮੀ ਦਾ ਇਲਾਜ ਗੁਰਦਾਸਪੁਰ ਦੇ ਸਿਵਲ ਹਸਪਤਾਲ ਕੀਤਾ ਜਾ ਰਿਹਾ ਹੈ। ਦਾ ਨਾਮ ਕਗਿੰਦੀ ਸ਼ਰਮਾ ਤੇ ਅਸੀਂ ਗਏ ਸੀ ਉੱਥੇ ਜਿੱਥੇ ਮੇਲਾ ਲੱਗਾ ਹੋਇਆ ਹੈ ਤੇ ਉੱਥੇ ਇਹਨਾਂ ਦੇ ਅਹੀਂ ਪੰਜ ਪੰਗੂੜਾ ਉੱਤੇ ਆਣ ਪਿਆ ਇਹਨਾਂ ਦੇ। ਤੇ ਕਿੰਨੇ ਇਹ ਇਧਰ ਕਿੱਥੇ ਨਾ ਅਸੀਂ ਕਿ ਐਸੀ ਉੱਥੇ ਅੰਦਰ ਹਜੇ ਐਂਟਰੀ ਹੋਏ ਆ ਤੇ ਹਨੇੜੀ ਚਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ ਮੈਂ ਭੱਜ ਗਿਆ ਇਹਨਾਂ ਦੇ ਉੱਪਰ ਪੰਘੂੜਾ ਆ ਮਿਆਵਾ ਇਹਨਾਂ ਦੇ ਨਾਲ ਨਿੰਦਰ ਕੁਮਾਰ ਤੇ ਕਲੀਜਪੁਰ ਤੇ ਰਹਿਣਾ ਮਲੇ ਇਹਨਾਂ ਨੂੰ ਇੱਥੇ ਕਿੱ데 ਲੈਦਾ ਹੋਇਆ ਇਹਨਾਂ ਨੂੰ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਹਨਾਂ ਦਾ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ ਉਹਨਾਂ ਨੇ ਮੇਡਮ ਮੇਡਮ ਗੱਡੀ ਦੇ ਵਿੱਚ ਪਾਇਆ ਉਹ ਲੈ ਕੇ ਆਏ ਨੇ ਭਰਾਂਦੇ ਇਹਨਾਂ ਨੇ ਦਿੱਕਤ ਕਰ ਦਿੱਤਾ ਹਾਂਜੀ ਤੇ ਜਿਹੜੇ ਮੇਲਾ ਦੇ ਪ੍ਰਬੰਧਕ ਨੇ ਉਹ ਨਾਲ ਹੀ ਕੋਈ ਕੁਝ ਨਹੀਂ ਆਇਆ ਕੋਈ ਕੋਈ ਨਹੀਂ ਨਾਲ ਆਇਆ ਪਤਾ ਨਹੀਂ ਪਾ ਜਿਉਤੀ ਦੇ ਕੋਈ ਨਹੀਂ ਸੀ ਸਿਕਿਉਰਿਟੀ ਸੀ ਉਹ ਮਦਦ ਕੀ ਹਜੇ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਇਹਨਾਂ ਨੂੰ ਚੱਲੋ ਕੱਢਿਆ ਕੋਈ ਵੀ ਹੱਥ ਨਹੀਂ ਸੀ ਲਾਂਦਾ ਕੋਈ ਵੀ ਕੁਝ ਨਹੀਂ ਸੀ ਤੇ ਇਹਨਾਂ ਨੂੰ ਚੁੱਕ ਕੇ ਘੱਡੀ ਜਪਾਇਆ ਕੋਈ ਨਾਲ ਨਹੀਂ ਆਇਆ ਕੋਈ ਕੁਝ ਨਹੀਂ ਹਾਂਜੀ ਦਰਵਾਜ਼ੇ ਨੂੰ ਕਹਦੇ ਪਏ ਕੋਈ ਇਨਫੋਰਮ ਕੀਤਾ ਹੋਇਆ ਆ ਆ ਰਹੇ ਨੇ ਇਹਨਾਂ ਬ੍ਰਦਰ ਭਾਜੀ ਇਹਨਾਂ ਦੇ ਵਿਆਹ ਹੋਣ ਹੋਏ 3 ਜਰਮਿਨੇ ਹੋਏ ਆ ਤੇ ਇਹਨਾਂ ਦੀ ਘਰ ਦੀ ਸਥਿਤੀ ਬਹੁਤ ਮਾੜੀ ਹੈ ਕਿ ਤੇ ਨਭਰਾਣੇ ਵਿਚਾਰਾ ਇੱਕ ਪੱਠੀ ਤੇ ਲੱਗਾ ਹੋਇਆ ਇੱਕ ਮਜ਼ਦੂਰੀ ਕਰਦਾ ਹੈ ਵੀ ਸਰ ਮਜ਼ਦੂਰੀ ਮਜ਼ਦੂਰੀ ਦੇ ਹਿਸਾਬ ਨਾਲ ਨਹੀਂ ਆ ਰਹੀ ਮਜ਼ਦੂਰੀ ਕਰਦੇ ਨੇ की स्थिति हालात तो बहुत ज्यादा मार है तो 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 मैं मिल जाए बहुत कितना मेरा नाम मोनिश है सर तो क्या यहाँ पे हो रहा था कौन सा मेला था ये दुबई मेला था सर अचानक मौसम खराब हुआ और ये टावर गिर गया जी और पब्लिक ने हल्ला मचाया इसको उठाओ इसको उठाओ तो मैं भी भाग के आया देखा एक भैया के थोड़ी चोट लगी हुई थी उनको गाड़ी में डाल के लेके गए थोड़ा वो इसके नीचे आ गए थे जी थोड़ा से दबे हुए थे उठाया इसको और तब निकाला कौन थे वो मैं नहीं जानता भाई साहब यहाँ पे काम, काम करने वाला था जा? ये ये मैं नहीं जानता अचानक हुआ ना सब कुछ तो मैंने उनका चेहरा भी नहीं देखा अच्छे से उनको तुरंत उठा और गाड़ी में डाल के ले गए दो लोग जी एक ही देखा मैंने जी एक ही जख्मी हुआ दो मैंने एक ही देखा है वो अचानक हुआ ना एकदम तो मेरा एक ही पे ध्यान गया वो टावर उठाने में और गाड़ी में करने में डेथ हो चुकी है ये तो नहीं मुझे पता डेथ तो नहीं बाकी थोड़ा सीरियस था बोल नहीं रहे थे वो भैया जी

ਇਥੇ ਕਿ ਨੰਨਾ ਬਣਾਇਆ ਸੀ ਗਿਆ ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ ਜਿਹੜਾ ਬਰਜ ਖਲੀਫਾ ਦੀ ਐਫਲ ਟਾਵਰ ਵਗੈਰਾ ਦੀ ਅੱਜ ਨੇਰੀ ਔਨ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਇੱਕ ਰਵਿੰਦਰ ਕੁਮਾਰ ਮੁੰਡਾ ਸੀ ਕਲੀਚਪੁਰ ਦਾ ਜਿਹੜਾ ਥੱਲੇ ਔਨ ਕਰਕੇ ਉਹਦੀ ਡੈਥ ਹੋ ਗਈ ਹੈ ਤੇ ਇੱਕ ਮੁੰਡਾ ਜ਼ਖਮੀ ਹੋਇਆ ਤੇ ਉਹਨੂੰ ਹਸਪਤਾਲ ਦੇ ਵਿੱਚ ਜਿਹੜੀ ਉਹਦੀ ਜੀਰੇ ਇਲਾਜ ਆ ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਕਿਦਾਂ ਡਿੱਗਿਆ ਗੱਲਦਾ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ ਕੋਈ ਵਜ੍ਹਾ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ ਪ੍ਰਮੋਦਾ ਖਲਾਫ ਕੋਰੋਨੀ ਕਾਰਵਾਈ ਕੀਤੀ ਜਾ ਰਹੀ ਬਿਲਕੁਲ ਕੀਤੀ ਜਾਏਗੀ ਪਰੋਂਦਾ ਪਤਾ ਲੱਗਾ ਹੁਣ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ ਕੋਈ ਨਹੀਂ ਜੀ ਉਹਨਾਂ ਦੇ ਸਾਡੇ ਕੋਲ ਸਾਰਾ ਡਾਟਾ ਹੁੰਦਾ ਇਹ ਤਾਂ ਫੋਨ ਬੰਦ ਕੀਤਿਆਂ ਨਹੀਂ ਗੱਲ ਮੁਕਣੀ ਆਪਾਂ ਜੋ ਵੀ ਆ ਐਸ ਪਰ ਲਾ ਜੋ ਐਕਸ਼ਨ ਹੋਊਗਾ ਲਿਆ ਜਾਏਗਾ ਫਰਸਟ ਏਡ ਦਾ ਇਹ ਵੀ ਵੈਰੀਫਾਈ ਕਰਦੇ ਆਂ ਜੀ ਵੀ ਫਰਸਟ ਏਡ ਇੱਥੇ ਸੀ ਮੇਲਾ ਕਰਉਂਦੇ ਫਰਸਟ ਏਡ ਪ੍ਰਬੰਧ ਨਹੀਂ ਕਰਦੇ ਕੋਈ ਇੱਥੇ ਟੀਮ ਕੋਈ ਇੱਥੇ ਜੀ ਸਾਰੀਆਂ ਪਰਮਿਸ਼ਨ ਲੈਣੀਆਂ ਪੈਂਦੀਆਂ ਨੇ ਇੱਥੇ ਮਤਲਬ ਇਹ ਮੇਲਾ ਪਬਲੀਕਲੀ ਖੁੱਲਦਾ ਹੀ ਸ਼ਾਮ ਨੂੰ ਆ ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ ਵੀ ਉਹਨੇ ਇੱਥੇ ਕੋਈ ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ ਤੇ ਆਇਆ ਜਾਂ ਪ੍ਰਬੰਧਕਾਂ ਦੇ ਕਹਿਣ ਤੇ ਆਇਆ ਸੀ ਵੀ ਗੱਲ ਵੈਰੀਫਾਈ ਕਰਦਾ